मोदी ने किया क्या हमारा? एक किला अगर हमको जमीन दिया होता तो मैं ये बाजी नहीं पाता।
ਇਹ ਤਾਂ ਹੈ। ਇਹ ਤਾਂ ਹੈ।
गरीबों को क्या किया, महंगाई इतनी बढ़ा दी। हमारे यहाँ का 27-28 रुपए किलो।
ਬਈ ਤੁਹਾਡਾ ਬੀਜੇਪੀ ਬਾਰੇ ਕੀ ਖਿਆਲ ਆ? ਤੇ ਯੋਗੀ ਤੁਹਾਡੇ ਹਿਸਾਬ ਨਾਲ ਵਧੀਆ ਕੰਮ ਕੀਤੇ ਉਹਨੇ?
अब तो योगी का काम खत्म ही है।
ਗੋਦੀ ਮੀਡੀਆ ਨੇ ਤਾਂ ਯਾਰ ਬੜਾ ਰੌਲਾ ਪਾਇਆ ਉਹਦਾ।
ਮੋਦੀ ਯੋਗੀ ਨੂੰ, ਖਾਸ ਕਰਕੇ ਤੁਹਾਡੇ ਲੋਕ। ਸਾਡੇ ਪੰਜਾਬ 'ਚ ਤਾਂ ਔਖਾ, ਪਰ ਤੁਹਾਡੇ ਤਾਂ ਲੈ ਜਾਣਗੇ।
ਪ੍ਰਧਾਨ ਮੰਤਰੀ ਕਿਹਨੇ ਬਣਨਾ, ਇਹ ਯੂਪੀ ਦੇ ਲੋਕਾਂ ਨੇ ਤੈਅ ਕਰਨਾ ਗਾ।
हाँ, ये बात सही है, जनसंख्या में आगे है ना।
ਹਾਂ।
ਜਿੱਧਰ ਯੂਪੀ ਹੋ ਗਿਆ, ਉੱਧਰ ਪ੍ਰਧਾਨ ਮੰਤਰੀ ਬਣ ਜਾਣਾ।
ਤੇ ਤੁਹਾਡੇ ਉਧਰਲੇ ਲੋਕ
योगी नहीं निकलेगा।
ਉਧਰਲੇ ਲੋਕਾਂ ਦਾ ਕੀ ਵਿਚਾਰ?
बस दो रोटी और मंगवा दो महाराज।
ਰੋਬਣਾ, ਉਹ ਰੋਟੀ ਦੋ ਲਿਆਵਾਂ? ਲਿਆਉਣਾ, ਇੱਕ ਮਿੰਟ ਰੁਕ।
बस एक ही बार।
ਚੱਲਦਾ ਪਿਆ ਕੰਮ ਇਹ।
कहाँ, यहाँ?
ਕਿਵੇਂ ਤੁਹਾਡੇ ਵੀ ਯੂਪੀ 'ਚ ਐਤਕੀ ਕਿਹੜੀ ਸਰਕਾਰ ਬਣਦੀ ਹੈ ਸਾਰਾ?
अब देखिए, अब की तो अखिलेश का हमारे यहाँ चांस है।
ਵਾਹਵਾ ਚਾਂਸ ਆ ਉਹ।
अखिलेश यादव, मुलायम सिंह का लड़का।
ਹਾਂ।
उसी का चांस है अबकी, अब उसी को वोट हमारे यहाँ ज़्यादा देंगे।
ਪਰ ਯਾਰ ਸੋਸ਼ਲ ਮੀਡੀਆ ਜਾਂ ਗੋਦੀ ਮੀਡੀਆ ਤਾਂ ਦਾ ਮੋਦੀ ਨੇ ਕੰਮ ਹੀ ਬਹੁਤ ਕੀਤੇ ਯੂਪੀ 'ਚ।
मोदी नहीं निकलेगा।
ਪਰ ਇਹ ਕਿਸਾਨਾਂ ਨਾਲ, ਤੁਸੀਂ ਵੀ ਕਿਸਾਨ ਹੀ ਹੋਵੋਗੇ। ਕਿਸਾਨਾਂ ਨਾਲ ਕਾਫੀ ਧੱਕਾ ਕੀਤਾ ਉੱਥੇ।
मैं बाजीगर हूँ।
ਕਿਸਾਨਾਂ ਤੇ ਮਜ਼ਦੂਰਾਂ ਨਾਲ ਕਾਫੀ ਧੱਕਾ ਹੋ ਰਿਹਾ ਹਨਾ। ਤੇ ਤੁਹਾਡੇ ਯਾਰ ਯੂਪੀ 'ਚ ਕਿੱਦਾਂ ਵੀ ਕਿਸਾਨਾਂ ਤੇ ਮਜ਼ਦੂਰਾਂ ਨਾਲ ਉੱਥੇ ਧੱਕਾ ਹੁੰਦਾ ਗਾ?
हाँ, हाँ।
ਤੁਹਾਡੇ ਉੱਥੇ ਯੂਪੀ 'ਚ ਯਾਰ ਸੁਣਿਆ ਵੀ ਕਾਫੀ ਧੱਕਾ ਕੀਤਾ ਜਾਂਦਾ, ਜਾਤ ਪਾਤ ਹੀ ਬਹੁਤ ਆ ਉੱਥੇ ਹਨਾ, ਗਰੀਬਾਂ ਨਾਲ ਬਹੁਤ ਜ਼ਿਆਦਾ ਅੱਤਿਆਚਾਰ ਕੀਤਾ ਜਾਂਦਾ ਗਾ। ਤੇ ਬਾਕੀ ਜੇ ਆਪਾਂ ਗੱਲ ਕਰੀਏ ਸਰਕਾਰ ਦੀ, 80 ਸੀਟਾਂ ਯੂਪੀ ਦੀਆਂ ਤੇ 40 ਬਿਹਾਰ ਦੀਆਂ।
ਤੁਹਾਡੇ ਵੀ ਉਹ ਜਾਦਵ ਬਣੂ ਹੈ ਐਤਕੀ। ਚਾਂਸ ਉਹਦੇ ਆ ਜ਼ਿਆਦੇ। ਫੇਰ ਤਾਂ ਯਾਰ ਉੱਤੇ ਸਰਕਾਰ ਬਦਲ ਸਕਦੀ ਆ।
अब तो चांस है बदलने का। तो मोदी ने किया क्या हमारा? एक किला अगर हमको जमीन दिया होता तो मैं ये बाजी नहीं पाता।
ਇਹ ਤਾਂ ਹੈ। ਇਹ ਤਾਂ ਹੈ।
गरीबों को क्या किया, महंगाई इतनी बढ़ा दी। हमारे यहाँ का 27-28 रुपए किलो कनक हो गया इस समय।
ਉੱਥੇ? ਤੇ ਕਿਸਾਨਾਂ ਤੋਂ ਇਹ ਸਾਰਾ ਲੈਂਦੇ ਹੋਣਗੇ ਮੇਰੇ ਹਿਸਾਬ ਨਾਲ 18-20 ਰੁਪਏ ਕਿਲੋ।
हम लोग खरीद नहीं पाते महाराज। जमीन है कि नहीं?
ਬਸ ਫੋਕੀਆਂ ਗੱਲਾਂ ਹੀ ਆ ਇਹਨਾਂ ਕੋਲ ਯਾਰ।
ਸਾਡੇ ਨਹੀਂ ਬੀਜੇਪੀ ਇੱਥੇ ਜਿੱਤਦੀ। ਇੱਥੇ ਤਾਂ ਕਦੇ ਨਹੀਂ ਜਿੱਤੀ ਜ਼ਿੰਦਗੀ 'ਚ, ਇੱਕ ਅੱਧੀ ਸੀਟ ਮਿਲ ਜਾਂਦੀ, ਐਤਕੀ ਉਹ ਵੀ ਨਹੀਂ ਮਿਲਦੀ।
अच्छा अच्छा।
ਕਿਉਂਕਿ ਇਹ ਪਾਰਟੀ ਨੇ ਨਫ਼ਰਤ ਹੀ ਵੰਡੀ ਆ ਤੇ ਪੰਜਾਬ ਦੇ ਲੋਕ ਨਫ਼ਰਤ ਪਸੰਦ ਨਹੀਂ ਕਰਦੇ। ਤੇ ਝਾੜੂ ਪਾਰਟੀ ਨੂੰ ਜਾਣਦੇ ਹੋ ਕਿਹੜੀ ਨਵੀਂ ਆਈ ਆ? ਇਹ ਝਾੜੂ ਵਾਲੇ ਕਿਹੜੇ ਟੋਪੀ ਵਾਲੇ, ਕਿਹੜੇ ਆਪਦੇ ਆਪ ਨੂੰ ਆਮ ਲੋਕ ਦੱਸਦੇ ਨੇ, ਆਮ ਲੋਕਾਂ ਦੀ ਪਾਰਟੀ।
अब ये है, अब जैसे योगी को लोग जानते हैं, हमारे मुलायम सिंह को लोग जानते हैं, लेकिन केजरीवाल को उधर कोई नहीं जानता।
हाँ, ये तो है।
यूपी में ये है।
ਉਧਰ ਗਰੀਬੀ ਬਾਹਲੀ ਹੈ। ਠੀਕ ਹੈ।
गरीबी बहुत।
ਹਾਂ।
ਗਰੀਬੀ ਦੇ ਕਾਰਨ ਹੀ ਇਹ ਤੁਹਾਡੇ ਲੋਕਾਂ ਨੂੰ ਮਗਰ ਲਾਈ ਰੱਖਦੇ ਸੀ ਤੇ ਗਰੀਬੀ ਦੇ ਕਾਰਨ ਹੀ ਤੁਹਾਡੇ ਲੋਕ ਅੰਧ ਭਗਤ ਬਣੇ ਸੀ ਇਹਨਾਂ ਦੇ।
जनसंख्या ज्यादा है महाराज। अब 1 किले जमीन है, पांच पांच मुंडे हैं।
ਹਾਂ। ਬਿਹਾਰ 'ਚ ਤੁਹਾਡੇ ਨਾਲੋਂ ਵੀ ਬੁਰਾ ਹਾਲ ਆ।
हाँ, बिहार है।
ਓਕੇ, ਖੁਸ਼?
हाँ, खुश महाराज।
ਓਕੇ।
धन्यवाद सर।
ਸਤਿ ਸ਼੍ਰੀ ਅਕਾਲ।
फिर मुलाकात होगी 2-3 साल के बाद।
Okay okay.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।